ਦੋਸਤੋ, ਪੰਜਾਬ ਦੇ 8 ਵੱਖ-ਵੱਖ ਵਿਭਾਗਾਂ ਵਿੱਚ ਪੋਸਟਾਂ ਦਾ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਹ ਬਿਲਕੁਲ ਰੈਗੂਲਰ ਭਰਤੀਆਂ ਨੇ ਜੀ। ਦੋਸਤੋ, ਅਪਲਾਈ ਕਿਵੇਂ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ, ਕਿਹੜੀਆਂ-ਕਿਹੜੀਆਂ ਪੋਸਟਾਂ ਤੇ ਕਿਹੜੇ-ਕਿਹੜੇ ਵਿਭਾਗ ਨੇ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ ਤਾਂ ਉਸਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਕੁੱਲ ਪੋਸਟਾਂ ਨੇ ਜੀ 11,373 ਪਲੱਸ ਪੋਸਟਾਂ ਨੇ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਪੰਜਾਬ ਦੇ ਮੁੰਡੇ ਕੁੜੀਆਂ ਲਈ ਬਹੁਤ ਹੀ ਵਧੀਆ ਮੌਕਾ ਹੈ ਜੀ। ਯੋਗ ਨੇ ਜੋ ਅਪਲਾਈ ਜ਼ਰੂਰ ਕਰਨਾ। ਚਲੋ ਦੋਸਤੋ, ਚੱਲਦੇ ਹਾਂ ਨੋਟੀਫਿਕੇਸ਼ਨ ਉੱਪਰ। ਦੋਸਤੋ, ਪੰਜਾਬ ਵਿੱਚ ਚੱਲ ਰਹੀਆਂ ਪੋਸਟਾਂ ਤੇ ਉਹਨਾਂ ਦੀ ਵਿੱਦਿਅਕ ਯੋਗਤਾ, ਉਮਰ, ਲਾਸਟ ਡੇਟ ਕੁਝ ਇਸ ਤਰ੍ਹਾਂ ਹੈ ਜੀ। ਨੰਬਰ 1 ਹੈ ਜੀ ਪੰਜਾਬ ਕਲਰਕ ਦੀਆਂ ਪੋਸਟਾਂ। ਇਹ 258 ਪੋਸਟਾਂ ਨੇ ਜਿਨ੍ਹਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇਹਨਾਂ ਪੋਸਟਾਂ ਲਈ ਤੁਸੀਂ ਗ੍ਰੈਜੂਏਸ਼ਨ ਡਿਗਰੀ ਕੰਪਲੀਟ ਕੀਤੀ ਹੋਵੇ, ਪਲੱਸ ਕੰਪਿਊਟਰ ਕੋਰਸ ਕੰਪਲੀਟ ਕੀਤਾ ਹੋਵੇ, ਉਹ ਉਮੀਦਵਾਰ ਹੀ ਅਪਲਾਈ ਕਰ ਸਕਦੇ ਨੇ। ਉਮਰ ਹੱਦ ਹੈ ਜੀ 18 ਤੋਂ 37 ਸਾਲ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਅਪਲਾਈ ਕਰਨ ਦੀ ਲਾਸਟ ਡੇਟ 5/4/2024 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅਪਲਾਈ ਆਨਲਾਈਨ ਹੀ ਕਰਨੀ ਹੈ। ਨੰਬਰ 2 ਤੇ ਹੈ ਜੀ ਪੰਜਾਬ ਪੁਲਿਸ ਵਿੱਚ 1800 ਪੋਸਟਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਤੁਸੀਂ 12ਵੀਂ ਪਾਸ ਕੀਤੀ ਹੋਵੇ, ਤੁਹਾਡੀ ਉਮਰ 18 ਤੋਂ 28 ਸਾਲ ਤੱਕ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਹੈ ਜੀ 4/4/2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਆਨਲਾਈਨ ਹੀ ਕਰਨੀ ਪਵੇਗੀ। ਨੰਬਰ 3 ਤੇ ਜੀ ਸੀਨੀਅਰ ਅਸਿਸਟੈਂਟ ਇੰਸਪੈਕਟਰ ਦੀਆਂ ਪੋਸਟਾਂ ਨੇ ਜੀ। ਪੋਸਟਾਂ ਦੀ ਸੰਖਿਆ ਜੀ 62 ਹੈ। ਵਿੱਦਿਅਕ ਯੋਗਤਾ ਹੈ ਜੇ ਤੁਸੀਂ ਗ੍ਰੈਜੂਏਸ਼ਨ ਪਾਸ ਹੋ, ਕੰਪਿਊਟਰ ਕੋਰਸ ਤੁਹਾਡਾ ਕੰਪਲੀਟ ਕੀਤਾ ਹੈ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਉਮਰ ਹੱਦ ਹੈ 18 ਤੋਂ 37 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਲਾਸਟ ਡੇਟ ਹੈ ਜੀ 5/4/2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਨੰਬਰ 4 ਹੈ ਜੀ ਲੇਬਰ ਇੰਸਪੈਕਟਰ ਦੀਆਂ ਪੋਸਟਾਂ ਨੇ। ਪੋਸਟਾਂ ਨੇ ਜੀ 52, ਜਿਨ੍ਹਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਵਿੱਦਿਅਕ ਯੋਗਤਾ ਹੈ ਤੁਸੀਂ ਗ੍ਰੈਜੂਏਸ਼ਨ ਪਾਸ ਕੀਤੀ ਹੋਵੇ, ਉਮਰ ਹੱਦ ਹੈ ਜੀ 18 ਤੋਂ 37 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਲਾਸਟ ਡੇਟ ਹੈ ਜੀ 1/4/2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਨੰਬਰ 5 ਹੈ ਜੀ ਸੀਨੀਅਰ ਸਹਾਇਕ। ਵਿੱਦਿਅਕ ਯੋਗਤਾ ਹੈ ਤੁਸੀਂ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੋਵੇ, ਉਮਰ ਹੱਦ ਹੈ ਜੀ 18 ਤੋਂ 37 ਸਾਲ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਲਾਸਟ ਡੇਟ ਹੈ ਜੀ 2/4/2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਨੰਬਰ 6 ਹੈ ਜੀ ਰੇਲਵੇ ਤਕਨੀਸ਼ੀਅਨ ਗ੍ਰੇਡ 1 ਦੀਆਂ ਪੋਸਟਾਂ ਜੀ। ਪੋਸਟਾਂ ਨੇ 9000। ਵਿੱਦਿਅਕ ਯੋਗਤਾ ਹੈ ਤੁਸੀਂ ITI complete ਕੀਤੀ ਹੋਵੇ ਫਿਟਰ, ਇਲੈਕਟ੍ਰੋਨਿਕ, ਵੈਲਡਰ, ਪਲੰਬਰ ਵਿੱਚ, ਤਾਂ ਅਪਲਾਈ ਕਰ ਸਕਦੇ ਹੋ। ਉਮਰ ਹੱਦ ਜੀ 18 ਤੋਂ 36 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਲਾਸਟ ਡੇਟ ਹੈ ਜੀ 8/4/2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਨੰਬਰ 7 ਹੈ ਜੀ PSPCL electrician grade 2 ਦੀਆਂ ਪੋਸਟਾਂ ਨੇ ਜੀ। ਇਹਦੇ ਵਾਸਤੇ ਵਿੱਦਿਅਕ ਯੋਗਤਾ ਹੈ ਤੁਸੀਂ 10ਵੀਂ ਪਾਸ ਕੀਤੀ ਹੋਵੇ, ਪਲੱਸ ITI complete ਕੀਤੀ ਹੋਵੇ 60 ਨੰਬਰਾਂ ਵਿੱਚ, ਪਲੱਸ ਕੋਈ ਡਿਪਲੋਮਾ ਕੀਤਾ ਹੋਵੇ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਉਮਰ ਹੱਦ ਹੈ ਜੀ 18 ਤੋਂ 37 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ 9/4/2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਨੰਬਰ 8 ਵੀ ਬਿਜਲੀ ਬੋਰਡ ਵੱਲੋਂ ਜੀ ਨੋਟੀਫਿਕੇਸ਼ਨ ਹੈ ਜੂਨੀਅਰ ਪਲਾਂਟ ਅਟੈਂਡੈਂਟ ਦੀ।
ਜਿਸ ਦੇ ਵਾਸਤੇ ਤੁਸੀਂ 10ਵੀਂ ਪਾਸ ਕੀਤੀ ਹੋਵੇ, ITI diploma complete ਕੀਤਾ ਹੋਵੇ 60% ਨੰਬਰਾਂ ਨਾਲ ਤਾਂ ਅਪਲਾਈ ਕਰ ਸਕਦੇ ਹੋ। ਉਮਰ ਹੱਦ ਹੈ ਜੀ 18 ਤੋਂ 37 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਲਾਸਟ ਡੇਟ ਹੈ ਜੀ 9/4/2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਨੰਬਰ 9 ਤੇ ਵੀ ਬਿਜਲੀ ਬੋਰਡ ਵੱਲੋਂ ਜੀ ਭਰਤੀ ਹੈ ਜੀ, ASSA ਦੀ ਭਰਤੀ ਹੈ ਜੀ। ਵਿੱਦਿਅਕ ਯੋਗਤਾ ਹੈ ਤੁਸੀਂ 10ਵੀਂ ਪਾਸ ਕੀਤੀ ਹੋਵੇ, ITI electrician ਵਿੱਚ ਕੰਪਲੀਟ ਕੀਤੀ ਹੋਵੇ, ਪਲੱਸ ਡਿਪਲੋਮਾ ਇਲੈਕਟ੍ਰੀਕਲ ਦਾ ਕੀਤਾ ਹੋਵੇ ਤਾਂ ਅਪਲਾਈ ਕਰ ਸਕਦੇ ਹੋ। ਉਮਰ ਹੱਦ ਜੀ 18 ਤੋਂ 37 ਸਾਲ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਲਾਸਟ ਡੇਟ ਹੈ ਜੀ 26/3/2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਉਹ ਵੀ ਆਨਲਾਈਨ ਅਪਲਾਈ ਕਰਨੀ ਹੈ। ਨੰਬਰ 10 ਵੀ ਬਿਜਲੀ ਬੋਰਡ ਵੱਲੋਂ ਹੀ ਭਰਤੀ ਹੈ ਜੀ, ਇਹ ਆਡੀਟਰ ਦੀ ਭਰਤੀ ਹੈ, ਕੁੱਲ 51 ਪੋਸਟਾਂ ਨੇ। ਇਹਦੇ ਵਿੱਚ ਵਿੱਦਿਅਕ ਯੋਗਤਾ ਹੈ ਤੁਸੀਂ BCom 60% ਨੰਬਰਾਂ ਨਾਲ ਪਾਸ ਕੀਤੀ ਹੋਵੇ। ਉਮਰ ਹੱਦ ਹੈ ਜੀ 18 ਤੋਂ 37 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਲਾਸਟ ਡੇਟ ਹੈ 26/3/2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਨੰਬਰ 11 ਵੀ ਬਿਜਲੀ ਬੋਰਡ ਵੱਲੋਂ ਭਰਤੀ ਹੈ ਜੀ। ਦੋਸਤੋ, ਇਸ ਵਿੱਚ ਅਕਾਊਂਟੈਂਟ ਦੀਆਂ 24 ਪੋਸਟਾਂ ਨੇ। ਵਿੱਦਿਅਕ ਯੋਗਤਾ ਹੈ ਤੁਸੀਂ BCom complete ਕੀਤੀ ਹੋਵੇ 60% ਨੰਬਰਾਂ ਨਾਲ। ਉਮਰ ਹੱਦ ਹੈ ਜੀ 18 ਤੋਂ 37 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਲਾਸਟ ਡੇਟ ਹੈ ਜੀ 26/3/2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਨੰਬਰ 12 ਤੇ ਹੈ ਜੀ CTET ਦੀਆਂ ਪੋਸਟਾਂ ਨੇ ਜੀ, ਜਿਸ ਦੇ ਲਈ ਤੁਹਾਡੀ ਵਿੱਦਿਅਕ ਯੋਗਤਾ ਹੈ ਤੁਸੀਂ BEd ਜਾਂ ETT complete ਕੀਤੀ ਹੋਵੇ। ਲਾਸਟ ਡੇਟ ਇਸ ਦੀ ਹੈ ਜੀ 2/4/2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਦੋਸਤੋ, ਉਮੀਦ ਹੈ ਕਿ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।